ਲੈ ਵੀ ਕੁੱਲ ਮਿਲਾ ਕੇ ਮੇਰੇ ਹਿਸਾਬ ਨਾਲ ਇਹ ਆਪਣਾ ਕੰਮ ਕਾਮਯਾਬ ਹੈ ਤੇ ਛਿੱਟਾ ਵੀ ਬਹੁਤ ਸੋਹਣਾ ਆਉਂਦਾ ਹੈ, ਟਾਈਮ ਬਹੁਤ ਬਚਦਾ ਹੈ, ਪੈਸਾ ਬਹੁਤ ਬਚਦਾ ਹੈ। ਇਹਨਾਂ ਨਿੱਕੇ ਕੰਮਾਂ ਵਾਸਤੇ ਖਰੀਦਿਆ ਇਹਨੂੰ, ਆਉਣ ਵਾਲੇ ਟਾਈਮ 'ਚ ਆਪਾਂ ਇਹਦੇ ਟਾਇਰ ਵੀ ਚੇਂਜ ਕਰਾਂਗੇ। ਲੈ ਵੀ ਭਲਵਾਨੋ, ਆਹ ਕਣਕ ਹੈਗੀ ਆਪਣੀ ਤਿੰਨ ਸੌ ਤਿੰਨ ਕਣਕ ਹੈ ਤੇ ਆਪਾਂ ਬੀਜੀ ਸੀਗੀ ਤੀਹ ਅਕਤੂਬਰ ਨੂੰ। ਤੇ ਇਹਦੇ ਵਿੱਚ ਪਹਿਲਾਂ ਆਪਾਂ ਮਲਚਰ ਮਾਰਿਆ, ਫਿਰ ਪਲੌ ਮਾਰੇ, ਫਿਰ ਰੂਟਾਵੇਟਰ ਮਾਰ ਕੇ ਤੇ ਆਪਾਂ ਕਣਕ ਬੀਜਤੀ। ਸੁੰਡੀ ਸਾਂਡੀ ਦੀ ਆਪਣੇ ਕੋਈ ਵੀ ਪ੍ਰੋਬਲਮ ਨਹੀਂ ਆਈ। ਕਣਕ ਬਹੁਤ ਸੋਹਣੀ ਖੜੀ ਆ, ਚੰਗੀ ਆ। ਇਹਨੂੰ ਆਪਾਂ ਹੁਣ ਤੱਕ ਦੋ ਬੋਰੀਆਂ ਰੇਹ ਯੂਰੀਆ ਪਾਤੀ ਹੈ, ਅੱਧੀ ਕੁ ਬੋਰੀ ਆਪਾਂ ਅੱਜ ਹੋਰ ਪਾ ਦੇਣੀ ਆ, ਫਿਰ ਕੋਈ ਇੱਕ ਅੱਧੀ ਸਪਰੇਅ ਕਰ ਦਿਆਂਗੇ ਲੋੜ ਪਈ ਤਾਂ ਮੈਗਨੀਜ਼ ਦੀ। ਕੁੱਲ ਮਿਲਾ ਕੇ ਕਣਕ ਆਪਣੀ ਸੋਹਣੀ ਖੜੀ ਆ। ਚਲੋ ਜੀ, ਇਹ ਤਾਂ ਹੋ ਗਈ ਕਣਕ ਦੀ ਗੱਲ। ਕੋਈ ਕਣਕ ਨੂੰ ਐਤਕੀ ਸਮੱਸਿਆਵਾਂ ਬਹੁਤ ਆਈਆਂ ਲੋਕਾਂ ਨੂੰ, ਦੁਬਾਰਾ ਵੀ ਕਣਕਾਂ ਬੀਜਣੀਆਂ ਪਈਆਂ। ਚਲੋ ਉਹ ਤਾਂ ਵੱਸ ਨਹੀਂ ਕੋਈ ਸੁੰਡੀ ਸਾਂਡੀ ਵਾਲਾ ਮਸਲਾ। ਤੇ ਹੁਣ ਗੱਲ ਕਰਦੇ ਹਾਂ ਆਪਾਂ ਖਾਦ ਪਾਉਣ ਦੀ। ਹੁਣ ਜਿਵੇਂ ਜਿਵੇਂ ਮਹਿੰਗਾਈ ਵਧੀ ਜਾਂਦੀ ਆ, ਲੇਬਰ ਮਿਲਦੀ ਨਹੀਂ ਤੇ ਸਮੱਸਿਆ ਤਾਂ ਆਈ ਜਾਂਦੀ ਆ। ਚਲੋ ਉਹੋ ਜਿਹੇ ਸੰਦ ਵੀ ਆਈ ਜਾਂਦੇ ਆ ਰੇਹ ਰੂ ਪਾਉਣ ਵਾਲੇ। ਆਪਣੇ ਕੋਲੇ ਵੀ ਇੱਕ ਆ ਫਰਬੋ ਹੈਗਾ ਤੇ ਆਪਾਂ ਪਹਿਲੀ ਰੇਹ ਵੀ ਇਸੇ ਨਾਲ ਖਿਲਾਰਤੀ ਸਾਰੀ ਸੁੱਕੇ ਵਾਹਣ 'ਚ, ਤੇ ਦੂਜੀ ਰੇਹ ਆਪਾਂ ਲੇਬਰ ਤੋਂ ਪਵਾਤੀ ਸੀਗੀ। ਅੱਜ ਆਪਾਂ ਤੀਜੀ ਰੇਹ ਪਾਉਣੀ ਆ। ਤੀਜੀ ਰੇਹ ਵਾਸਤੇ ਬਸ ਆਪਾਂ ਇਹ ਪੰਜ ਬੋਰੀਆਂ ਪੈ ਜਾਂਦੀਆਂ ਤੇ ਬਸ ਪੰਜ ਬੋਰੀਆਂ ਪਾਉਣ ਤੇ ਪੰਦਰਾਂ ਕੁ ਮਿੰਟ ਹੀ ਲੱਗਦੇ ਆ। ਕੰਮ ਆਪਾਂ ਖਿੱਚੀ ਆਉਂਦੇ ਆ। ਤੇ ਹੁਣ ਇਹਦਾ ਵੀ ਕੀ ਹਿਸਾਬ ਕਿਤਾਬ ਆ, ਕਿਵੇਂ ਇਹਨੂੰ ਸੈੱਟ ਕਰਨਾ ਹੈ, ਵੀ ਕਿੰਨੇ ਚੱਕਰਾਂ ਤੇ ਕਿੰਨੀ ਰੇਹ ਪੈਂਦੀ, ਇਹ ਵੀ ਮੈਂ ਦੱਸਦਾ। ਹਰੇਕ ਦਾ ਆਪੋ ਆਪਣਾ ਤਜਰਬਾ, ਜਿਹੜਾ ਮੇਰਾ ਤਜਰਬਾ ਕੀਤਾ ਉਹ ਦੱਸਦਾ ਮੈਂ ਤੁਹਾਨੂੰ ਵੀ ਮੈਂ ਕਿਵੇਂ ਸਾਰਾ ਕੁਝ ਸੈੱਟ ਕੀਤਾ ਵਾ ਆਪਦੇ ਹਿਸਾਬ ਨਾਲ। ਕਰ ਲਾ, ਕਿੰਨੀਆਂ ਬੋਰੀਆਂ ਪੈ ਗਈਆਂ? ਅੱਛਾ, ਕੀ ਪਾਈ ਆ? ਪਾ ਦੇ ਫਰੰਟ ਆ। ਆਪਣੇ ਗਵਾਂਢੀਆਂ ਦੀ ਕਣਕ ਹੈ, ਇਹਨਾਂ ਨੇ ਬੀਜੀ ਸੀਗੀ ਸੁਪਰ ਸੀਡਰ ਨਾਲ। ਰਾਹ ਦੇ ਨਾਲ ਨਾਲ ਤਾਂ ਉੱਗੀ ਨਹੀਂ, ਚਲੋ ਖੁਸ਼ਕ ਹੋ ਜਾਂਦਾ ਥਾਂ ਥੋੜਾ ਬਹੁਤਾ, ਪਰ ਐਵਰੇਜ ਇਹ ਵੀ ਕਣਕ ਘੱਟ ਹੀ ਉੱਗੀ ਹੈ। ਥੋੜਾ ਇਹਨਾਂ ਦਾ ਵਾਹਣ ਵੀ ਖੁਸ਼ਕ ਸੀ ਤੇ ਪਰ ਸਮੱਸਿਆ ਸੁੰਡੀ ਸਾਂਡੀ ਵਾਲੀ ਵੀ ਹੈਗੀ ਹੈ। ਧਿਆਨ ਨਾਲ ਬੈਠ ਕੇ ਦੇਖੀਏ ਨਾ ਤੇ ਹੈਗੀ ਹੈ ਸੁੰਡੀ, ਪਰ ਹੁਣ ਕਹਿੰਦੇ ਆ ਵੀ ਠੰਡ 'ਚ ਸੁੰਡੀ ਖਾਣੋਂ ਹਟ ਜਾਂਦੀ ਹੈ। ਚਲੋ ਉਹ ਬਾਅਦ ਦੀ ਗੱਲ, ਹਟਦੀ ਕਿ ਨਹੀਂ ਹਟਦੀ। ਤੇ ਆਪਾਂ ਨਹੀਂ ਹਟਦੇ ਅੱਜ ਰੇਹ ਪਾਉਣੋਂ। ਗਰਲਾ ਚੱਕ ਦੇਣੇ ਫੱਟੇ। ਵੀਹ ਬੋਰੀਆਂ ਪਾਉਣੀਆਂ ਸੀ, ਬਸ ਘੰਟਾ ਡੇਢ ਘੰਟਾ ਲੱਗਣਾ ਸਾਨੂੰ ਮਸਾਂ ਵੱਧ ਤੋਂ ਵੱਧ। ਤੇ ਆਪਾਂ ਕਿਵੇਂ ਜੁਗਾੜ ਜਿਹਾ ਕੀਤਾ ਟਰੈਕਟਰ ਦੇ ਉੱਤੇ ਬੈਠ ਕੇ ਤੁਹਾਨੂੰ ਮੈਂ ਦੱਸਦਾ, ਸਮਝਾਉਣਾ। ਹਮ।
ਆ ਇਹਨਾਂ ਦਾ ਲੀਵਰ ਹੁੰਦਾ ਨਾ, ਆ ਛੋਟਾ ਸੀਗਾ, ਆਪਾਂ ਇੱਕ ਪੈਪ ਜਿਹਾ ਲੱਭ ਕੇ ਉੱਤੇ ਚੜਾ ਲਿਆ ਤੇ ਆਪਣੇ ਹੱਥ ਦੇ ਨੇੜੇ ਆ ਗਿਆ। ਤੇ ਉਹ ਸਾਹਮਣੇ ਜਿਹੜੇ ਉਹਦੇ ਪੁਆਇੰਟ ਦਿੱਤੇ ਆ ਨਾ, ਆਹ ਇੱਥੇ ਆਪਾਂ ਨੂੰ ਪਤਾ ਵੀ ਜੇ ਮੈਂ ਤਿੰਨ ਨੰਬਰ ਤੱਕ ਛੱਡ ਦਿੰਦਾ ਇਹਨੂੰ, ਤੇ ਉਧਰੋਂ ਮੈਂ ਟਰੈਕਟਰ ਦਾ ਲਾਉਣਾ ਦੂਜਾ ਹਾਈ ਗੇਅਰ ਤੇ ਹਜ਼ਾਰ ਗਿਆਰਾਂ ਸੌ ਚੱਕਰ ਤੇ ਜਦੋਂ ਉਹਨੂੰ ਚਲਾਉਣਾ, ਤੇ ਜਿੰਨੀ ਆਪਾਂ ਰੇਹ ਪਾਉਣੀ ਹੁੰਦੀ ਤਕਰੀਬਨ ਓਨੀ ਪੈਂਦੀ ਆਪਣੀ। ਇੱਕ ਆਪਣਾ ਹੋਰ ਵੀ ਹੈਗਾ ਖੇਤ ਵਿੱਚ ਕੰਮ ਕੀਤਾ, ਆਪਾਂ ਹਰ ਸਾਲ ਹੀ ਕਰਦੇ ਆ। ਜਿਹੜੇ ਕਿਆਰੇ ਪਾਉਂਦੇ ਆਪਾਂ ਨਿੱਕੀਆਂ ਨਿੱਕੀਆਂ ਵੱਟਾਂ ਪਾਉਂਦੇ ਨੌ ਨੌ ਕਰਮਾਂ ਤੇ ਨੇੜੇ ਨੇੜੇ ਨੌ ਕਰਮਾਂ ਤੇ। ਜਦੋਂ ਹੁਣ ਆਪਾਂ ਟਰੈਕਟਰ ਤੋਰਨਾ, ਹਰੇਕ ਵੱਟ ਦੇ ਉੱਤੋਂ ਦੀ ਲਈ ਜਾਣਾ, ਸਾਢੇ ਕੁ ਚਾਰ ਕਰਮਾ ਇੱਧਰ ਨੂੰ, ਸਾਢੇ ਚਾਰ ਇੱਧਰ ਨੂੰ, ਦੋਨੇ ਪਾਸੇ ਨੂੰ ਰੇਹ ਖਿਲਰੀ ਜਾਂਦੀ ਹੈ। ਤੇ ਜਦੋਂ ਆਪਾਂ ਸਪਰੇਅ ਵੀ ਕਰਨੀ ਆ, ਉਦੋਂ ਵੀ ਆਪਾਂ ਨੂੰ ਕਣਕ ਕਿਆਰੇ ਵਿੱਚ ਵੜਨ ਦੀ ਲੋੜ ਨਹੀਂ, ਵੱਟਾਂ ਤੋਂ ਹੀ ਕਰਨੀ ਆਪਾਂ ਬਸ। ਅੱਧਾ ਕਿਆਰਾ ਇੱਧਰ ਕਰ ਲਈਦਾ, ਅੱਧਾ ਇੱਧਰ ਕਰ ਲਈਦਾ। ਹੁਣ ਇਹਦੇ ਨਾਲ ਕੋਈ ਪਾੜਾ ਜਮਾਂ ਨਹੀਂ ਰਹਿੰਦਾ ਗਾ, ਪਰ ਰੇਹ ਉੱਤੇ ਹੀ ਚੜ੍ਹਦੀ ਜਾਂਦੀ ਆ, ਕੋਈ ਐਂ ਨਹੀਂ ਰਿਹਾ। ਪਹਿਲੀ ਰੇਹ ਵੇਲੇ ਤਜਰਬਾ ਕੀਤਾ ਸੀਗਾ, ਨਹੀਂ ਕੋਈ ਪਾੜਾ ਰਿਹਾ, ਰੇਹ ਬਹੁਤ ਸੋਹਣੀ ਖਿਲਰੀ, ਐਨ ਦਾਣਾ ਦਾਣਾ ਖਿਲਰਦਾ ਆ। ਬਾਕੀ ਆਪਾਂ ਹੁਣ ਪਾ ਲਈਏ ਰੇਹ ਤੇ ਫਿਰ ਚਲਾਉਂਦੇ ਆ ਟਰੈਕਟਰ, ਤੇ ਫਿਰ ਗੁਰਲਾਬ ਸਿੰਘ ਦੱਸੂਗਾ ਤੁਹਾਨੂੰ ਵੀ ਕਿਵੇਂ ਰੇਹ ਖਿਲਰਦੀ ਆ। ਪੰਜ ਬੋਰੀਆਂ ਤਾਂ ਆਰਾਮ ਨਾਲ ਪੈ ਜਾਂਦੀਆਂ, ਛੇ ਵੀ ਪੈ ਜਾਂਦੀਆਂ, ਪਰ ਫਿਰ ਵੱਟ ਵੁੱਟ ਤੋਂ ਮੋੜ ਮਾੜ ਮਾੜ ਲੱਗਿਆ ਡੁੱਲਣ ਦਾ ਡਰ ਜਿਹਾ ਲੱਗਾ ਰਹਿੰਦਾ। ਅੱਜ ਤੋਂ ਪਹਿਲਾਂ ਹੀ ਪੰਜ ਬੋਰੀਆਂ ਪਾ ਹਟੇ ਆ, ਮਿੰਟ ਪੰਦਰਾਂ ਹੀ ਲੱਗੇ ਸਾਨੂੰ। ਆ ਪੰਜ ਹੋਰ ਪਾ ਦੇਣੀਆਂ ਹੁਣੇ। ਬਾਕੀ ਆਹ ਟਰੈਕਟਰ ਆਪਾਂ ਹੁਣ ਹੀ ਖਰੀਦਿਆ ਹਜੇ, ਇਹ ਸਪੈਸ਼ਲੀ ਆਪਾਂ ਬਸ ਇਹਨਾਂ ਨਿੱਕੇ ਕੰਮਾਂ ਵਾਸਤੇ ਖਰੀਦਿਆ। ਇਹਨੂੰ ਆਉਣ ਵਾਲੇ ਟਾਈਮ 'ਚ ਆਪਾਂ ਇਹਦੇ ਟਾਇਰ ਵੀ ਚੇਂਜ ਕਰਾਂਗੇ, ਉਹ ਦੂਜੇ ਪਤਲੇ ਵਾਲੇ ਟਾਇਰ ਪਾਵਾਂਗੇ ਜਿਹੜੇ ਹੁਣ ਨਵੇਂ ਆਏ ਆ। ਉਹਨਾਂ ਵਾਸਤੇ ਮਗਰਾੜ ਲਾਉਣ ਦੀ ਲੋੜ ਨਹੀਂ ਪੈਂਦੀ, ਮਗਰਾੜਾਂ ਦੇ ਵਿੱਚ ਵਿੱਚ ਆ ਜਾਂਦੇ ਆ। ਫਿਰ ਆਪਾਂ ਖਾਦ ਤੇ ਸਪਰੇਅ ਵਾਲਾ ਸਾਰਾ ਕੰਮ ਟਰੈਕਟਰ ਤੋਂ ਹੀ ਲੈਣਾ। ਲੇਬਰ ਦਾ ਕੰਮ ਮੁੱਕਿਆ ਹੀ ਖੜਾ, ਲੇਬਰ ਹੀ ਨਹੀਂ ਜਦੋਂ ਮਿਲਦੀ, ਕੋਈ ਦਿਹਾੜੀ ਤਾਂ ਆਉਂਦਾ ਨਹੀਂਗਾ, ਤੇ ਫਿਰ ਉਹੋ ਜਿਹੇ ਪ੍ਰਬੰਧ ਕਰਨਾ ਹੀ ਪੈਣਾ, ਕਿਉਂਕਿ ਆਪਾਂ ਤਾਂ ਖੇਤੀ ਕਰਨੀ ਕਰਨੀ ਆ, ਖੇਤੀ ਛੱਡ ਨਹੀਂ ਸਕਦੇ। ਪਰ ਚਲੋ ਜੇ ਇਹੋ ਜਿਹੀਆਂ ਚੀਜ਼ਾਂ ਦੀ ਲੋੜ ਆ, ਪਰ ਨਾਲ ਦੀ ਨਾਲ ਬਦਲੀ ਚੱਲਾਂਗੇ ਹੌਲੀ ਹੌਲੀ। ਕਰ ਲਾ ਪੰਜ ਹੀ ਪਾਈ ਜਗ੍ਹਾ, ਵੱਧ ਨਾ ਪਾਈ, ਫਿਰ ਡੁੱਲ ਜਾਂਦੇ ਕਈ ਵਾਰੀ। ਕਿੰਨੀ ਭੁੱਲ ਤਾਂ ਨਹੀਂ ਗਿਆ ਆ? ਪੰਜਵੀਂ ਆ। ਰੇਹ ਚੰਗੀ ਆਈ ਐਤਕੀ, ਥੋੜੀ ਜਿਹੀ ਮੋਟੀ, ਅੱਗੇ ਬਾਹਲੀ ਬਰੀਕ ਜੀ ਸੀ, ਪਾਊਡਰ ਜਿਹਾ। ਆਹ ਰੇਹ ਠੀਕ ਆ। ਤੇ ਬਾਕੀ ਆਹ ਜ਼ਰੂਰ ਬੰਦਾ ਥੋੜਾ ਜਿਹਾ ਕੋਈ ਫਸਾ ਲਵੇ ਪਾਈਪ ਪੂਪ ਜਿਹਾ, ਉੱਤੋਂ ਬੈਠੇ ਹੱਥ ਬੰਦੇ ਦਾ ਵਧੀਆ ਪੈਂਦਾ ਇਹਦੇ ਨਾਲ। ਤੇ ਚਲੋ ਬਾਕੀ ਦਿਖਾਉਂਦੇ ਖੇਤ 'ਚ ਵੜ ਕੇ ਆਪਾਂ ਤੁਹਾਨੂੰ।
ਕੋਈ ਨਾ, ਆਹ ਆਪਾਂ ਕਿਆਰੇ ਪਾਏ ਆ, ਜਿਵੇਂ ਆਹ ਵੱਟ ਹੋ ਗਈ ਜਾਂ ਸਾਹਮਣੇ ਵੱਟ ਹੋ ਗਈ, ਇਹ ਸਾਰੇ ਤਕਰੀਬਨ ਨੌ ਨੌ ਕਰਮਾਂ ਦੇ ਆ। ਇਹਦਾ ਫਾਇਦਾ ਬਹੁਤ ਆਪਾਂ ਨੂੰ। ਹੁਣ ਆਪਾਂ ਇਹਨਾਂ ਆਹ ਵੱਟ ਤੋਂ ਉੱਤੋਂ ਦੀ ਅੱਗੇ ਵਾਪਸ ਆਏ ਆ, ਹੁਣ ਉਹ ਅਗਲੀ ਵੱਟ ਉੱਤੋਂ ਦੀ ਜਾਣਾ ਹੈ। ਇਹਦੇ ਕਰਕੇ ਕੋਈ ਆਪਣਾ ਫਸਲ ਦਾ ਵਿੱਚੋਂ ਵੀ ਨੁਕਸਾਨ ਹੁੰਦਾ, ਵੱਟਾਂ ਵਾਲੀ ਕਣਕ ਦਾ ਖਾਸ ਗੱਲ ਨਹੀਂ ਕੋਈ, ਇਹ ਵੀ ਉੱਠ ਖੜਦੀ ਆ। ਆ ਬਸ ਆਪਾਂ ਨੂੰ ਪੱਕਾ ਆਪਦਾ ਤਜਰਬਾ ਵੀ ਆਪਾਂ ਆਹ ਮੀਟਰ ਜਿਹੜਾ ਚੱਲਦਾ ਆਪਣਾ ਵੀ ਆਪਾਂ ਗਿਆਰਾਂ ਬਾਰਾਂ ਸੌ ਚੱਕਰ ਤੇ ਰੱਖਣਾ, ਦੂਜਾ ਹਾਈ ਗੇਅਰ ਲਾਇਆ ਵਾ। ਤੇ ਇਧਰੋਂ ਜਿਹੜੀ ਆਪਾਂ ਯੂਰੀਆ ਛੱਡਣੀ ਉਹ ਸਾਡੇ ਵੀਰ ਉਹ ਤਿੰਨ ਨੰਬਰ ਤੱਕ ਛੱਡ ਦੇਣੀ ਆ। ਬਸ ਆਪਣਾ ਤੇ ਇਹ ਫਰਕ ਹੁੰਦਾ ਹੈ, ਇਹਦੇ ਹਿਸਾਬ ਨਾਲ ਸਹੀ ਰੇਹ ਪੈਂਦੀ ਆ। ਕਣਕਾਂ ਠੰਡ ਠੁੰਡ ਪੈਣ ਲੱਗ ਪਈ ਆ, ਸੋਹਣੀਆਂ ਬਣਦੀਆਂ। ਤੇ ਇਸ ਤਰ੍ਹਾਂ ਊਂ ਆਪਾਂ ਰੇਹ ਪਾਉਂਦੇ ਠੇਕੇ ਤੇ ਸੱਤਰ ਅੱਸੀ ਨੱਬੇ ਰੁਪਈਏ ਲੈਂਦੇ ਬੋਰੀ ਦੇ। ਤੇ ਆਹ ਆਪਾਂ ਸਾਰੀ ਰੇਹ ਤਕਰੀਬਨ ਵੀਹ ਬੋਰੀਆਂ ਪਾਉਣ ਦੇ ਆਪਣਾ ਖਰਚਾ ਸੌ ਕੁ ਰੁਪਈਆ ਹੀ ਆਉਣਾ ਬਸ, ਇੰਨਾ ਹੀ ਮਸਾਂ, ਸੌ ਲੀਟਰ ਵੀ ਡੀਜ਼ਲ ਖਾਂਦਾ ਹੀ ਨਹੀਂ ਗਾ। ਤੇਲ ਦਾ ਤਾਂ ਨਾਂ ਹੀ ਆ, ਗ੍ਰਾਮਾਂ 'ਚ ਹੀ ਖਾਂਦਾ ਬਸ ਇਹ। ਬਹੁਤ ਛੇਤੀ ਕੰਮ ਨਿਬੜਦਾ, ਸਮਾਂ ਬਚਦਾ। ਤੇ ਫਿਰ ਜਿਹੜਾ ਰੇਹ ਦਾ ਛਿੱਟਾ ਆਉਂਦਾ ਉਹ ਬਹੁਤ ਸੋਹਣਾ ਆਉਂਦਾ, ਇੱਕੋ ਜਿਹਾ ਛਿੱਟਾ ਹੈ, ਕੋਈ ਇਹ ਨਹੀਂ ਗਾ ਵੀ ਕਿਤੇ ਵੱਧ ਡਿੱਗ ਪਈ ਘੱਟ ਡਿੱਗ ਪਈ, ਐਨ ਦਾਣਾ ਦਾਣਾ ਖਿਲਰਦਾ। ਹੁਣ ਕੰਮ ਸਾਰੇ ਆਪਾਂ ਨੂੰ ਇਹੋ ਜਿਹੇ ਹੀ ਕਰਨੇ ਪੈਣੇ ਆ, ਕਿਉਂਕਿ ਲੇਬਰ ਵਾਲਾ ਕੰਮ ਤਾਂ ਦਿਨੋਂ ਦਿਨ ਖਤਮ ਹੀ ਹੁੰਦਾ ਜਾਂਦਾ।
ਲੈ ਵੀ ਮਿੰਟ ਸਾਰੇ ਲੱਗੇ ਆਪਾਂ ਨੂੰ ਦਸ ਪੰਦਰਾਂ ਤੇ ਦਸ ਬੋਰੀਆਂ ਖਿਲਾਰਤੀਆਂ ਆਪਾਂ। ਲੈ ਵੀ ਕੁੱਲ ਮਿਲਾ ਕੇ ਮੇਰੇ ਹਿਸਾਬ ਨਾਲ ਇਹ ਆਪਣਾ ਕੰਮ ਕਾਮਯਾਬ ਹੈ ਤੇ ਛਿੱਟਾ ਵੀ ਬਹੁਤ ਸੋਹਣਾ ਆਉਂਦਾ ਹੈ, ਟਾਈਮ ਬਹੁਤ ਬਚਦਾ, ਪੈਸਾ ਬਹੁਤ ਬਚਦਾ ਤੇ ਟਾਈਮ ਛਿੱਟਾ ਸੋਹਣਾ। ਬਸ ਸਭ ਤੋਂ ਵੱਡੀ ਗੱਲ ਤਾਂ ਮੈਨੂੰ ਛਿੱਟਾ ਬੜਾ ਪਸੰਦ ਹੈ। ਤਾਂ ਹੁਣ ਘਰੋਂ ਆਏ ਸੀ ਵੀਹ ਕੁ ਬੋਰੀਆਂ ਲੈ ਕੇ ਤੇ ਮੇਰੇ ਹਿਸਾਬ ਨਾਲ ਸਾਨੂੰ ਇੱਕ ਘੰਟਾ ਲੱਗਣਾ ਨਹੀਂਗਾ। ਤੇ ਤੇਲ ਵੀ ਆਪਾਂ ਐਵਰੇਜ ਕੱਢ ਕੇ ਦੇਖੀ ਵੀ ਆ, ਵੀਹ ਬੋਰੀਆਂ ਪਾਉਣ ਤੇ ਇੱਕ ਲੀਟਰ ਤੇਲ ਹੀ ਮਸਾਂ ਖਾਂਦਾ ਟਰੈਕਟਰ, ਬਸ ਖਰਚਾ ਹੈ ਨਹੀਂ ਕੋਈ। ਚਲੋ ਠੀਕ ਹੈ ਭਲਵਾਨੋ।